ਤਿਉਹਾਰਾਂ, ਖਾਸ ਕਰਕੇ ਛਠ ਮਹਾਪਰਬ ਦੌਰਾਨ ਯਾਤਰੀਆਂ ਦੀ ਵੱਧ ਰਹੀ ਗਿਣਤੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਰੇਲਵੇ ਦੇ ਜੰਮੂ ਡਿਵੀਜ਼ਨ ਵੱਲੋਂ ਯਾਤਰੀਆਂ ਦੀ ਸਹੂਲਤ ਅਤੇ ਸੁਰੱਖਿਆ ਨੂੰ ਤਰਜੀਹ ਦਿੰਦਿਆਂ ਕਈ ਪ੍ਰਭਾਵਸ਼ਾਲੀ ਉਪਾਅ ਕੀਤੇ ਗਏ ਨੇ। ਅਧਿਕਾਰੀਆਂ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਟੇਸ਼ਨਾਂ ਤੇ ਆਟੋਮੈਟਿਕ ਟਿਕਟ ਵੈਂਡਿੰਗ ਮਸ਼ੀਨਾਂ ਲਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਸੁਚਾਰੂ ਰੇਲ ਸੰਚਾਲਨ ਯਕੀਨੀ ਬਣਾਉਣ ਦੇ ਲਈ ਵਾਧੂ ਸਟਾਫ ਤੈਨਾਤ ਕੀਤਾ ਗਿਆ ਹੈ। ਯਾਤਰੀਆਂ ਦੀ ਸਹਾਇਤਾ ਲਈ ਸਟੇਸ਼ਨਾਂ ਤੇ ਹੈਲਪ ਡੈਸਕ ਸਥਾਪਿਤ ਕੀਤੇ ਗਏ ਨੇ। ਜੀਆਰਪੀ ਅਤੇ ਆਰਪੀਐਫ ਵੱਲੋਂ ਸੁਰੱਖਿਆ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਭੀੜ ਨੂੰ ਕਾਬੂ ਕਰਨ, ਯਾਤਰੀ ਸੁਰੱਖਿਆ, ਸਟੇਸ਼ਨ ਸਹੂਲਤਾਂ ਅਤੇ ਜਨਤਕ ਸਹੂਲਤਾਂ ਨੂੰ ਮਜ਼ਬੂਤ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਅਜਿਹੇ ਹੀ ਉਪਰਾਲੇ ਪਠਾਨਕੋਟ ਕੈਂਟ ਅਤੇ ਪਠਾਨਕੋਟ ਸਿਟੀ ਸਟੇਸ਼ਨਾਂ ਤੇ ਵੇਖਣ ਨੂੰ ਮਿਲ ਰਹੇ ਨੇ।
आने जाने में भी, साफ सफाई में भी, सब कुछ में बहुत अच्छा है, प्रबंध है। डेस्क लगा हुआ है कचरे के लिए और पानी की भी व्यवस्था है, सब कुछ की जगह व्यवस्था है, फ्रिज लगा हुआ है, हर कुछ की व्यवस्था है। पूछताछ के लिए भी बहुत अच्छी व्यवस्था है। हम आए थे तो हमें भी पता नहीं था, तो गए, पूछताछ किए, बहुत अच्छा से बताया सर लोगों ने, बहुत अच्छा से टिकट कटाए।
पैसेंजर को किसी भी टाइप की 1% भी परेशानी नहीं है और बहुत अच्छा मैनेजमेंट है। हाँ, मैं आप सभी पैसेंजर, आप लोगों का, मीडिया का, सभी का धन्यवाद अदा करता हूँ।
ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਛਠ ਪੂਜਾ ਦਾ ਜਿਹੜਾ ਰਸ਼ ਜਿਹੜਾ ਆ ਕਾਫੀ ਜ਼ਿਆਦਾ ਹੈ ਤੇ ਜਿਹੜਾ ਪੈਸੇਂਜਰ ਜਿਹੜੇ ਆ ਉਹ ਅਮਨ ਅਮਾਨ ਦੇ ਨਾਲ ਜਿਹੜੇ ਆ ਉਹ ਆਪਣੀ ਮੰਜ਼ਿਲ ਤੇ ਜਿਹੜਾ ਆ ਪਹੁੰਚ ਸਕਣ। ਅਸੀਂ ਇੱਥੇ ਕਾਫੀ ਜ਼ਿਆਦਾ ਜੀਆਰਪੀ, ਆਰਪੀਐਫ ਔਰ ਜ਼ਿਲ੍ਹਾ ਪੁਲਿਸ, ਐਂਟੀ ਸੈਬੋਟੇਜ ਟੀਮਾਂ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਅਸੀਂ ਜਿਹੜੇ ਆ ਉਹ ਪਲੇਨ ਕਲੋਥ ਦੇ ਵਿੱਚ ਵੀ ਆਪਣੇ ਜਿਹੜੇ ਆ ਉਹ ਮੁਲਾਜ਼ਮ ਜਿਹੜੇ ਡਿਊਟੀ ਤੇ ਲਗਾਏ ਜਾ ਸਕਦੇ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ।